ਹਾਂਜੀ ਦੋਸਤੋ, ਕਦੇ ਵੀ ਆਪਣੀਆਂ ਗਲਤੀਆਂ ਬਾਰੇ ਨਾ ਸੋਚਿਆ ਕਰੋ, ਨਾ ਪਛਤਾਇਆ ਕਰੋ। ਇਨਸਾਨ ਗਲਤੀਆਂ ਦਾ ਪੁਤਲਾ, ਗਲਤੀਆਂ ਸਭ ਤੋਂ ਹੀ ਹੁੰਦੀਆਂ ਨੇ, ਠੀਕ ਹੈ ਕਿ ਨਹੀਂ ਜੀ? ਚਲੋ ਜੀ, ਆਪਾਂ ਕਰਦੇ ਅੱਜ ਗੱਲਾਂ ਬਾਤਾਂ, ਨਾਲੇ ਕਰਾਂਗੇ ਕੰਮ ਆਪਣਾ। ਵੱਡਿਆਂ ਨੂੰ ਪਿਆਰ ਸਹਿਤ ਸਤਿ ਸ਼੍ਰੀ ਅਕਾਲ, ਛੋਟਿਆਂ ਨੂੰ ਬਹੁਤ ਬਹੁਤ ਪਿਆਰ। ਜਿਨ੍ਹਾਂ ਨੇ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਬੇਨਤੀ ਪ੍ਰਵਾਨ ਕਰਿਓ, ਜ਼ਰੂਰ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਅਪਕਮਿੰਗ ਵੀਡੀਓ ਦੀਆਂ ਤੁਹਾਨੂੰ ਨੋਟੀਫਿਕੇਸ਼ਨਸ ਮਿਲ ਸਕਣ। ਚਲੋ ਜੀ, ਅੱਜ ਹੁਣ ਆਪਾਂ ਸੀਗੇ ਕਿਚਨ ਦੇ ਵਿੱਚ, ਕਿਉਂਕਿ ਭੈਣਾਂ ਬੀਬੀਆਂ ਦਾ ਤਾਂ ਹੁਣ ਇਸ ਟਾਈਮ ਤੇ ਸਾਰਿਆਂ ਦਾ ਹੀ ਕਿਚਨ ਦਾ ਟਾਈਮ ਹੋਇਆ ਹੁੰਦਾ। ਮੈਂ ਬਣਾਉਣ ਲੱਗੀ ਹੋਈ ਸੀਗੀ ਖੀਰ, ਪਹਿਲਾਂ ਦੁੱਧ ਬੋਇਲ ਕਰਕੇ ਹਟੇ ਆ ਤੇ ਇੱਧਰ ਆਪਾਂ ਦੁੱਧ ਬੋਇਲ ਹੋਣਾ ਐਕਸਟਰਾ ਰੱਖਿਆ ਹੋਇਆ ਫੁੱਲ ਫੈਟ, ਤੇ ਇੱਧਰ ਪੈਨ ਗਰਮ ਹੋਣਾ ਰੱਖਿਆ ਹੋਇਆ, ਇਹਦੇ ਵਿੱਚ ਸੂਜੀ ਐਡ ਕਰਾਂਗੇ। ਅੱਜ ਆਪਾਂ ਬਣਾਵਾਂਗੇ ਸੂਜੀ ਦੀ ਸਵਾਦਿਸ਼ਟ ਜਿਹੀ ਖੀਰ। ਇਹਨੂੰ ਲੋ ਫਲੇਮ ਤੇ ਰੱਖ ਕੇ ਹੀ ਆਪਾਂ ਪਕਾ ਲੈਣਾ, ਬਸ ਹਲਕਾ ਜਿਹਾ ਰੋਸਟ ਕਰਨਾ ਇਹਨੂੰ, ਜ਼ਿਆਦਾ ਨਹੀਂ। ਇਦਾਂ ਹੀ ਹਿਲਾ ਹਿਲਾ ਕੇ 1-1.5 ਮਿੰਟ ਬਸ। ਪੈਨ ਜਦ ਗਰਮ ਹੋਵੇ ਤਾਂ ਇਹਦਾ ਜਿਹੜਾ ਕੱਚਾਪਣ ਜਿਹਾ ਨਾ, ਉਹ ਨਿਕਲ ਜਾਵੇ ਸੂਜੀ ਦਾ। ਸੂਜੀ ਜਿਹੜੀ ਮਰਜ਼ੀ ਹੋਵੇ, ਬਰੀਕ ਹੋਵੇ ਚਾਹੇ ਮੋਟੀ, ਵੈਸੇ ਖੀਰ ਦੇ ਵਿੱਚ ਮੋਟੀ ਸੋਹਣੀ ਲੱਗਦੀ ਹੈ, ਨਹੀਂ ਹੈਗੀ ਨੋ ਪ੍ਰੋਬਲਮ, ਜਿਹੜੀ ਵੀ ਹੈਗੀ ਯੂਜ਼ ਕਰ ਸਕਦੇ ਹੋ ਤੁਸੀਂ। ਇੱਧਰ ਦੁੱਧ ਨੂੰ ਆਪਣੇ ਨੂੰ ਉਬਾਲੀ ਆਈ ਹੋਈ ਹੈ, ਇਹਦੇ ਵਿੱਚ ਛੋਟੀ ਇਲਾਇਚੀ ਪਾਊਡਰ ਐਡ ਕਰ ਦਾਂਗੇ, ਠੀਕ ਹੈ ਜੀ। ਇਹਨੂੰ ਹਿਲਾਵਾਂਗੇ ਥੋੜ੍ਹਾ ਜਿਹਾ, ਲੋ ਫਲੇਮ ਤੇ ਰੱਖਿਆ ਹੋਇਆ, ਜਦ ਤੱਕ ਆਪਣੀ ਸੂਜੀ ਵੀ ਭੁੱਜ ਜੂਗੀ ਸਵਾਰ ਕੇ। ਆਪਾਂ ਸੂਜੀ ਦਾ ਕਲਰ ਨਹੀਂ ਚੇਂਜ ਕਰਨਾ, ਸਿਰਫ ਇਹਨੂੰ ਬਸ ਥੋੜ੍ਹੀ ਜਿਹੀ ਗਰਮ ਜਿਹੀ ਹੋ ਜਾਵੇ, ਵੀ ਇਹਦਾ ਕੱਚਾਪਣ ਜਿਹਾ ਚੱਕਿਆ ਜਾਵੇ, ਓਨਾ ਕੁ ਇਹਨੂੰ ਸੇਕ ਲਵਾਉਣਾ ਆਪਾਂ। ਤੇ ਇੱਧਰ ਆਪਾਂ ਦੁੱਧ ਦੇ ਵਿੱਚ ਸ਼ੂਗਰ ਐਡ ਕਰ ਦਾਂਗੇ। ਇਹ ਮੈਂ ਵਿਦਆਊਟ ਸਲਫਰ ਲੈ ਕੇ ਆਉਂਦੀ ਹੁੰਦੀ ਹਾਂ ਸ਼ੂਗਰ, ਇੱਦਾਂ ਹੀ ਯੂਜ਼ ਕਰਨ ਨੂੰ ਜ਼ਰੂਰਤ ਪੈ ਜਾਂਦੀ ਹੈ ਘਰ 'ਚ। ਤੇ ਇਹਨੂੰ ਕਰ ਦਾਂਗੇ ਮਿਕਸ, ਜਦ ਤੱਕ ਆਪਣਾ ਦੁੱਧ ਲੋ ਫਲੇਮ ਤੇ ਹੌਲੀ ਹੌਲੀ ਕੜ੍ਹੀ ਜਾਊਗਾ। ਲੋ ਜੀ, ਸੂਜੀ ਆਪਣੀ ਰੈਡੀ ਆ, ਗੈਸ ਕਰਾਂਗੇ ਬੰਦ ਤੇ ਇਹਨੂੰ ਹੁਣ ਥੋੜ੍ਹੀ ਥੋੜ੍ਹੀ ਕਰਕੇ ਦੁੱਧ ਦੇ ਵਿੱਚ ਐਡ ਕਰਨਾ ਵਾ, ਇਕੱਠੀ ਨਹੀਂ ਪਾਉਣੀ, ਥੋੜ੍ਹੀ ਥੋੜ੍ਹੀ ਕਰਕੇ ਇੱਦਾਂ ਹਿਲਾਈ ਜਾਵਾਂਗੇ, ਕਿਉਂਕਿ ਸੂਜੀ ਨੇ ਫੁੱਲਣਾ ਵੀ ਆ ਤੇ ਫਿਰ ਇਹਨੇ ਦੁੱਧ ਵੀ ਸੋਕਣਾ। ਇਹਦੇ ਨਾਲ ਨਾਲ ਉਹ ਜਦ ਤੱਕ ਇਹ ਪੱਕਦੀ ਹੈ, ਇਹਦੇ ਨਾਲ ਨਾਲ ਮਿਲਕ ਮੇਡ ਐਡ ਕਰ ਦਾਂਗੇ ਆਪਾਂ, ਠੀਕ ਹੈ ਜੀ। ਅੱਜ ਮੈਨੂੰ ਟੀਨ ਵਾਲਾ ਮਿਲਿਆ ਨਹੀਂ, ਉਹ ਖਤਮ ਹੋ ਗਿਆ ਸੀ, ਮੈਂ ਅੱਜ ਮਿਲਕ ਮੇਡ ਦਾ ਪਾਊਚ ਲੈ ਆਈ।
ਇਹਨੂੰ ਨਾਲ ਹੀ ਪਾ ਕੇ ਹੌਲੀ ਹੌਲੀ ਲੋ ਫਲੇਮ ਤੇ ਪਕਾਵਾਂਗੇ। ਲਓ ਜੀ, ਸੂਜੀ ਚੰਗੀ ਤਰ੍ਹਾਂ ਨਾਲ ਫੁੱਲ ਗਈ। ਬਸ ਆਪਾਂ ਨੂੰ ਇੰਨੀ ਕੁ ਚਾਹੀਦੀ ਸੀ। ਬਹੁਤ ਜਲਦੀ ਰੈਡੀ ਹੁੰਦੀ ਹੈ ਇਹ ਖੀਰ। ਲਓ ਜੀ, ਦੇਖੋ, ਤੇ ਆਪਾਂ ਹੁਣ ਗੈਸ ਨੂੰ ਕਰਾਂਗੇ ਬੰਦ। ਤੇ ਇੱਧਰ ਆਪਣੇ ਡਰਾਈ ਫਰੂਟਸ ਨੇ, ਕਾਜੂ, ਬਦਾਮ, ਸੌਗੀ, ਨਾਰੀਅਲ ਤੇ ਚਰੌਂਜੀ। ਚਰੌਂਜੀ ਵੀ ਬਹੁਤ ਹੈਲਦੀ ਹੁੰਦੀ ਹੈ। ਇਹਦੇ ਵਿੱਚ ਸਾਰੇ ਪਾ ਦਾਂਗੇ। ਇਹਨਾਂ ਨੂੰ ਕਰਾਂਗੇ ਮਿਕਸ ਤੇ ਇਹਨੂੰ ਥੋੜ੍ਹੀ ਠੰਡੀ ਰੂਮ ਟੈਂਪਰੇਚਰ ਤੇ ਹੋਈ ਤੇ ਇੱਕ ਬੋਲ 'ਚ ਪਾ ਕੇ ਆਪਾਂ ਫਰੀਜ਼ਰ 'ਚ ਰੱਖ ਦਾਂਗੇ। ਠੰਡੀ ਹੋਈ ਫਿਰ ਕਰਾਂਗੇ ਇੰਜੋਏ। ਲਓ ਜੀ, ਇਹ ਤਾਂ ਬਣ ਗਈ ਆਪਣੀ ਖੀਰ। ਕੱਲੀ ਖੀਰ ਬਣਾ ਕੇ ਨਹੀਂ ਨਾ ਖਹਿੜਾ ਛੁੱਟਣਾ, ਤੇ ਉਹ ਤਾਂ ਹੋ ਗਈ ਮਿੱਠੇ ਲਈ, ਕਿਉਂਕਿ ਮਿੱਠਾ ਵੀ ਜ਼ਰੂਰ ਚਾਹੀਦਾ ਹੁੰਦਾ। ਹੁਣ ਆਪਾਂ ਬਣਾਵਾਂਗੇ ਰਾਈਸ। ਚਲੋ ਜੀ, ਆਇਲ ਆਪਾਂ ਪਾਇਆ ਹੋਇਆ, ਇਹਦੇ ਵਿੱਚ ਜੀਰਾ ਐਡ ਕਰ ਦਾਂਗੇ। ਬਾਹਲਾ ਕੁਛ ਨਹੀਂ ਮੈਂ ਪਾਉਂਦੀ ਹੁੰਦੀ, ਜੇ ਕਿਸੇ ਦਾਲ ਸਬਜ਼ੀ ਨਾਲ ਖਾਣੇ ਹੋਣ, ਠੀਕ ਹੈ ਜੀ। ਚਲੋ ਜੀ, ਜੀਰਾ ਤੜਕ ਗਿਆ। ਲੰਬੇ ਲੰਬੇ ਪਿਆਜ਼ ਤੇ ਦੋ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਇਹਨਾਂ ਨੂੰ ਪਕਾ ਲਾਂਗੇ। ਪਿਆਜ਼ਾਂ ਨੂੰ ਬਸ 2 ਕੁ ਮਿੰਟ ਮੁਸ਼ਕਲ ਨਾਲ ਪਕਾਉਣਾ ਆਪਾਂ, ਜ਼ਿਆਦਾ ਨਹੀਂ। ਹੁਣ ਇਹਦੇ ਵਿੱਚ ਆਲੂ ਦੀਆਂ ਸਲਾਈਸ ਪਾ ਦਾਂਗੇ, ਕਿਉਂਕਿ ਇਹਨਾਂ ਨੂੰ ਮੈਂ ਬੋਇਲ ਨਹੀਂ ਕੀਤਾ, ਬਾਕੀ ਵੈਜੀਸ ਮੇਰੀਆਂ ਬੋਇਲ ਕੀਤੀਆਂ ਹੋਈਆਂ ਨੇ। ਇਹਨਾਂ ਨੂੰ ਪਕਾ ਲਾਂਗੇ ਥੋੜ੍ਹਾ ਜਿਹਾ। ਲਓ ਜੀ, ਆਲੂਆਂ ਨੂੰ ਇਕੱਲਿਆਂ ਨੂੰ ਆਪਾਂ 2 ਕੁ ਮਿੰਟ ਲਈ ਪਕਾ ਲਿਆ ਤੇ ਹੁਣ ਆਪਾਂ ਬੋਇਲ ਕੀਤੀਆਂ ਹੋਈਆਂ ਆਪਣੀਆਂ ਵੈਜੀਸ ਐਡ ਕਰਾਂਗੇ, ਕੋਰਨ, ਮਟਰ ਤੇ ਗਾਜਰ। ਇਹਨਾਂ ਨੂੰ ਆਪਾਂ ਬੋਇਲ ਕਰ ਲਿਆ ਸੀ ਹਲਕਾ ਨਮਕ ਪਾ ਕੇ, ਤੇ ਇਹਦੇ ਨਾਲ ਹੀ ਆਪਾਂ ਟਮਾਟਰ ਦੀਆਂ ਸਲਾਈਸਿਸ ਪਾ ਦਾਂਗੇ। ਇਹਨਾਂ ਨੂੰ 1 ਮਿੰਟ ਲਈ ਪਕਾਵਾਂਗੇ ਇਸੇ ਤਰ੍ਹਾਂ। ਹੁਣ ਆਪਾਂ ਆਪਣੇ ਸਪਾਈਸਿਸ ਐਡ ਕਰ ਦਾਂਗੇ, ਸਿੰਪਲ ਨਾਰਮਲ ਨਮਕ, ਹਲਦੀ ਤੇ ਮਿਰਚ। ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੇ ਨਾਲ ਜਾਊਗੀ ਮੇਰੀ 2 ਚਮਚ ਸ਼ੇਜ਼ਵਾਨ ਚਟਨੀ ਜਾਊਗੀ। ਲਓ ਜੀ, ਇਹਨਾਂ ਨੂੰ ਕਰ ਲਾਂਗੇ ਚੰਗੀ ਤਰ੍ਹਾਂ ਨਾਲ ਮਿਕਸ। 1-1.5 ਮਿੰਟ ਇਹਨਾਂ ਨੂੰ ਇੱਦਾਂ ਹੀ ਪਕਾ ਲੈਣਾ ਮਸਾਲਿਆਂ ਦੇ ਵਿੱਚ, ਤਾਂ ਜੋ ਜਿਹੜੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਨਾਲ ਪੱਕ ਜਾਣ। ਲਓ ਜੀ, ਮਸਾਲੇ ਆਪਣੇ ਪੱਕ ਗਏ ਤੇ ਹੁਣ ਆਪਾਂ ਐਡ ਕਰਾਂਗੇ ਆਪਣੇ ਰਾਈਸ। ਮੈਂ ਲੱਗੀ ਹਾਂ ਇੱਕ ਗਲਾਸ ਚੌਲਾਂ ਦਾ ਬਣਾਉਣ ਤੇ ਪਾਣੀ ਇਹਦੇ 'ਚ ਮੈਂ ਗਰਮ ਹੀ ਐਡ ਕਰਨਾ। ਮੇਰਾ ਗਰਮ ਕੀਤਾ ਹੋਇਆ ਪਾਣੀ, ਪਾਣੀ ਨਹੀਂ ਠੰਡਾ ਪਾਉਣਾ ਕੋਈ ਵੀ, ਚਾਹੇ ਤਰੀ ਵਾਲੀ ਚੀਜ਼ ਆ, ਚਾਹੇ ਕੋਈ ਰਾਈਸ ਆ। ਉਹਦਾ ਜਿਹੜਾ ਟੇਸਟ ਆ ਬਿਲਕੁਲ ਖਰਾਬ ਹੋ ਜਾਂਦਾ। ਚੌਲਾਂ ਦੇ ਹਿਸਾਬ ਨਾਲ ਡੇਢਾ ਪਾਣੀ ਪੈਂਦਾ, ਆਪਾਂ ਡੇਢਾ ਹੀ ਪਾਵਾਂਗੇ। ਤੇ ਨਾਲ ਹੁਣ ਇਹਦੇ ਵਿੱਚ ਤੁਸੀਂ ਚਾਹੇ ਤਾਂ ਥੋੜ੍ਹਾ ਜਿਹਾ ਦੁੱਧ ਐਡ ਕਰ ਦਿਓ ਜਾਂ ਨਿੰਬੂ ਐਡ ਕਰ ਦਿਓ ਜਾਂ ਸਿਰਕਾ। ਮੈਂ ਥੋੜ੍ਹਾ ਸਿਰਕਾ ਐਡ ਕਰੂੰਗੀ। ਇਹਦੇ ਨਾਲ ਕੀ ਆ, ਜਿਹੜੇ ਰਾਈਸ ਨੇ ਨਾ, ਚੌਲ ਨੇ ਆਪਣੇ, ਉਹ ਖਿਲੇ ਖਿਲੇ ਬਣਨਗੇ।
ਇਹਨਾਂ ਨੂੰ ਕਰਤਾ ਮਿਕਸ। ਤੇ ਹੁਣ ਐਂਡ ਤੇ ਆਪਾਂ ਕੀ ਕਰਨਾ, ਢੱਕਣ ਦੇਣ ਤੋਂ ਪਹਿਲਾਂ ਥੋੜ੍ਹਾ ਜਿਹਾ ਪੁਦੀਨਾ ਰਫਲੀ ਚੌਪ ਕੀਤਾ ਹੋਇਆ, ਇਹ ਐਡ ਕਰ ਦੇਣਾ। ਫਿਰ ਤੁਸੀਂ ਇਹਦਾ ਟੇਸਟ ਦੇਖਿਓ ਚੌਲਾਂ ਦਾ, ਕਿਉਂਕਿ ਆਪਾਂ ਤਾਂ ਖਾਣੇ ਆ ਅੱਜ, ਜਿਹਨੇ ਇਕੱਲੇ ਖਾਣੇ ਆ ਇਕੱਲੇ ਵੀ ਖਾ ਸਕਦੇ ਆ, ਰਾਜਮਾਂਹ ਨਾਲ ਖਾਣੇ ਰਾਜਮਾਂਹ ਨਾਲ ਖਾ ਲੈਣਗੇ। ਰਾਜਮਾਂਹ ਬਣਾਏ ਹੋਏ ਤੁਹਾਨੂੰ ਦਿਖਾਉਂਦੀ ਹਾਂ। ਤੇ ਹੁਣ ਆਪਾਂ ਇਹਦੇ ਤੇ ਢੱਕਣ ਦੇ ਦਾਂਗੇ। ਫਲੇਮ ਇਹਦੀ ਲੋ ਹੀ ਰੱਖਣੀ ਆ। ਲਓ, ਆਪਾਂ ਹੁਣ ਇਹਦੇ ਤੇ ਢੱਕਣ ਲਗਾ ਤਾ ਤੇ ਇਹਨਾਂ ਨੂੰ ਪਕਾਉਣੇ ਆ। ਤੇ ਇੱਧਰ ਮੇਰੇ ਰਾਜਮਾਂਹ ਬਣਾਏ ਹੋਏ ਨੇ। ਰਾਜਮਾਂਹ ਦੇਖੋ, ਏਡੇ ਟੇਸਟੀ ਰਾਜਮਾਂਹ ਬਣੇ ਹੋਏ ਆ। ਚਾਹੇ ਰਾਈਸ ਨਾਲ ਰਾਜਮਾਂਹ ਖਾ ਲੈਣ ਜਾਂ ਉੱਦਾਂ ਪੁਲਾਓ ਖਾ ਲੈਣ, ਉੱਦਾਂ ਇਹਨਾਂ ਦੀ ਮਰਜ਼ੀ ਆ ਬੱਚਿਆਂ ਦੀ। ਆਪਾਂ ਹੁਣ ਚੈੱਕ ਕਰੀਏ ਵੀ ਆਪਣੇ ਰਾਈਸ ਬਣ ਗਏ ਕਿ ਨਹੀਂ। ਲਓ ਜੀ, ਰਾਈਸ ਤਾਂ ਬਹੁਤ ਸੋਹਣੇ ਬਣ ਗਏ ਆ। ਤੇ ਹੁਣ ਦੇਖ ਲੈਂਦੇ ਹਾਂ, ਇਹਦੇ ਵਿੱਚ ਪਾਣੀ ਤਾਂ ਨਹੀਂ ਆਪਣਾ ਰਹਿ ਗਿਆ। ਤੇ ਇੱਕ ਨਾਈਫ ਲੈ ਲਾਂਗੇ, ਉਹਨੂੰ ਸੈਂਟਰ ਦੇ ਵਿੱਚ ਇੱਦਾਂ ਜਿੱਦਾਂ ਕੇਕ ਨੂੰ ਚੈੱਕ ਕਰੀਦਾ। ਲਓ ਜੀ, ਕੋਈ ਡਰੋਪ ਨਹੀਂ ਆਉਂਦਾ, ਬਿਲਕੁਲ ਰੈਡੀ ਨੇ। ਗੈਸ ਕਰ ਦਾਂਗੇ ਬੰਦ, ਇੱਦਾਂ ਦੇ ਦਾਂਗੇ ਢੱਕਣ ਇਹਨਾਂ ਤੇ। ਲਓ ਜੀ, ਠੀਕ ਹੈ ਨਾ। ਹੁਣ ਆਪਾਂ ਪਿਆਜ਼ ਰੈਡੀ ਕਰੀਏ। ਹੁਣ ਵਾਰੀ ਆ ਗਈ ਲੱਛੇ ਵਾਲੇ ਪਿਆਜ਼ ਤਿਆਰ ਕਰਨ ਦੀ, ਇਹ ਵੀ ਨਾਲ ਫਰਮਾਇਸ਼ ਹੈ। ਇਹ ਮੈਂ ਠੰਡੇ ਪਾਣੀ ਦੇ ਵਿੱਚ ਡਿਪ ਕਰਕੇ ਰੱਖੇ ਹੋਏ ਸੀਗੇ, ਇਹ ਫਿਰ ਕੱਲੇ ਕੱਲੇ ਹੋ ਜਾਂਦੇ ਆ ਪਿਆਜ਼। ਗੋਲ ਸਲਾਈਸ ਦੇ ਵਿੱਚ ਕੱਟ ਕੇ ਇਹਨਾਂ ਦਾ ਪਾਣੀ ਡਰੇਨ ਕਰ ਦਾਂਗੇ ਆਪਾਂ ਚੰਗੀ ਤਰ੍ਹਾਂ ਨਾਲ। ਬਸ ਇੱਦਾਂ ਕਿ ਕੱਲੀ ਕੱਲੀ ਸਲਾਈਸ ਜਿਹੀ ਹੋ ਜਾਵੇ ਇਹਨਾਂ ਦੀ, ਕੜੱਤਣ ਨਿਕਲ ਜਾਂਦੀ ਆ ਠੰਡੇ ਪਾਣੀ 'ਚ ਭਿਉਣ ਨਾਲ। ਲਓ ਜੀ, ਇਹਨਾਂ ਨੂੰ ਇੱਕ ਬੋਲ 'ਚ ਐਡ ਕਰ ਲਾਂਗੇ ਆਪਾਂ। ਤੇ ਹੁਣ ਜਾਣਗੇ ਆਪਣੇ ਸਪਾਈਸਸ। ਸਭ ਨਾਲੋਂ ਪਹਿਲਾਂ ਜਾਊਗਾ, ਨਹੀਂ, ਪਹਿਲਾਂ ਥੋੜ੍ਹਾ ਧਨੀਆ ਵੀ ਪਾ ਲਈਏ ਆਪਾਂ, ਧਨੀਆ ਤੇ ਇੱਕ ਹਰੀ ਮਿਰਚ, ਇਹ ਥੋੜ੍ਹਾ ਜਿਹਾ ਐਡ ਕਰ ਲਈਏ ਇਹਦੇ ਵਿੱਚ ਆਪਾਂ। ਲਓ ਜੀ, ਹਰੀ ਮਿਰਚ ਤੇ ਧਨੀਆ ਐਡ ਕਰ ਲਿਆ। ਹੁਣ ਜਾਊਗਾ ਨਿੰਬੂ। ਨਿੰਬੂ 'ਚ ਕੋਈ ਕੰਜੂਸੀ ਨਹੀਂ ਕਰਨੀ। ਲਾਲ ਮਿਰਚ ਪਾਊਡਰ ਆਪਦੇ ਟੇਸਟ ਦੇ ਹਿਸਾਬ ਨਾਲ, ਹੋਰ ਹੀ ਨਾ ਕਿਤੇ ਮੂੰਹ ਮਚਾ ਲਿਓ ਆਪਦਾ ਬਾਬਾ। ਚਾਟ ਮਸਾਲਾ ਤੇ ਰੈਗੂਲਰ ਨਮਕ ਜਾਊ ਸਿੱਧਾ ਆਪਣਾ। ਤੇ ਹੁਣ ਜਾਊਗਾ ਨਾਲ ਕਾਲਾ ਨਮਕ। ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਨਾਲ ਕਰ ਲਾਂਗੇ ਆਪਾਂ ਮਿਕਸ। ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਮਿਕਸ ਕਰਾਂਗੇ ਆਪਾਂ।
ਲਓ ਜੀ, ਲੱਛੇ ਵਾਲੇ ਪਿਆਜ਼ ਬੜੇ ਖੂਬਸੂਰਤ ਜਿਹੇ ਬਣ ਕੇ ਰੈਡੀ ਨੇ। ਰਾਈਸ ਵੀ ਆਪਣੇ ਰੈਡੀ ਨੇ, ਰਾਜਮਾ ਵੀ ਰੈਡੀ ਆ, ਮਿੱਠੇ 'ਚ ਵੀ ਆਪਣਾ ਹੋ ਗਿਆ ਸੂਜੀ ਦੀ ਖੀਰ ਤੇ ਪਿਆਜ਼ ਵੀ ਤਿਆਰ ਹੋ ਗਏ। ਜੇ ਹੁਣ ਰਾਇਤਾ ਕਹਿਣਗੇ, ਫਿਰ ਉਹ ਆਪਾਂ ਬਣਾ ਦਾਂਗੇ। ਇਹ ਵੀ ਬਸ ਆਪਣੀ ਠੰਡੀ ਹੋਣ ਵਾਲੀ ਆ, ਫਿਰ ਇਹਨੂੰ ਫਰੀਜ਼ਰ 'ਚ ਰੱਖ ਦਾਂਗੇ, ਕਰਾਂਗੇ ਠੰਡੀ ਠੰਡੀ ਇੰਜੋਏ। ਤੇ ਤੁਸੀਂ ਵੀ ਜ਼ਰੂਰ ਬਣਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਖੁਸ਼ ਰਿਹਾ ਕਰੋ ਹਮੇਸ਼ਾ, ਹੈਲਦੀ ਚੀਜ਼ਾਂ ਖਾਓ, ਆਪ ਵੀ ਖਾਓ, ਬੱਚਿਆਂ ਨੂੰ ਵੀ ਖਿਲਾਓ, ਹੈਲਥ ਦਾ ਧਿਆਨ ਰੱਖੋ ਤੇ ਖੁਸ਼ ਰਹੋ ਬਸ ਹਰ ਟਾਈਮ ਚੜ੍ਹਦੀ ਕਲਾ 'ਚ। ਵਾਹਿਗੁਰੂ ਤੋਂ ਤੰਦਰੁਸਤੀਆਂ ਮੰਗਿਆ ਕਰੋ। ਤੇ ਮਿਲਦੇ ਆ ਤੁਹਾਨੂੰ ਫੇਰ ਕਿਸੇ ਹੋਰ ਜੀ ਵੀਡੀਓ ਦੇ ਨਾਲ। ਜਾਂਦੇ ਜਾਂਦੇ ਪਿਆਰ ਨਾਲ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਅੱਛੀਆਂ ਲੱਗਦੀਆਂ ਨੇ ਵੀਡੀਓ ਤਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ, ਇੰਨੀ ਕੁ ਕਿਰਪਾ ਕਰ ਦਿਆ ਕਰੋ ਤੇ ਆਪਣੇ ਪਿਆਰੇ ਜਿਹੇ ਦਿਆ ਕਰੋ ਕਮੈਂਟ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ।